ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਚੌਂਹਠ ਸਾਲਾ ਇੱਕ ਕਿਸਾਨ ਆਗੂ ਕਸ਼ਮੀਰ ਸਿੰਘ ਪਹਿਲਵਾਨ ਮੁਕਤਸਰ ਸਾਹਿਬ ਤੋਂ ਸਾਈਕਲ ਚਲਾ ਕੇ ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਆਪਣਾ ਸਮਰਥਨ ਦੇਣ ਦੇ ਲਈ ਜਾ ਰਿਹਾ ਹੈ। ਇਹ ਕਿਸਾਨ ਆਗੂ ਵੱਖ-ਵੱਖ ਸ਼ਹਿਰਾਂ ਦੇ ਮੰਡੀਆਂ ਦੇ ਵਿੱਚੋਂ ਹੁੰਦਾ ਹੋਇਆ ਖਨੌਰੀ ਬਾਰਡਰ ਪਹੁੰਚੇਗਾ ਤੇ ਕਿਸਾਨ ਆਗੂ ਦਾ ਜਗ੍ਹਾ-ਜਗ੍ਹਾ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਬਠਿੰਡਾ ਪਹੁੰਚਣ ਤੇ ਇਸ ਕਿਸਾਨ ਆਗੂ ਦਾ ਭਰਵਾਂ ਸਵਾਗਤ ਕੀਤਾ ਗਿਆ। ਕਿਸਾਨ ਆਗੂ ਨੇ ਚੌਦਾਂ ਫਰਵਰੀ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਹੋਣ ਵਾਲੀ ਮੀਟਿੰਗ ਬਾਰੇ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਉਮੀਦ ਹੈ ਕਿ ਸਾਡੇ ਸਾਰੇ ਮਸਲਿਆਂ ਦਾ ਹੱਲ ਹੋਏਗਾ।
ਸਿੱਧੂਪੁਰ, ਜ਼ਿਲ੍ਹਾ ਪ੍ਰੈਸ ਸਕੱਤਰ ਬਠਿੰਡਾ।
ਮਾਮਲੇ ਇੱਕ ਵਿਅਕਤੀ ਜੋ ਸਾਈਕਲ ਤੇ ਜਾ ਰਹੇ ਸੀ।
ਇਹ ਆਪਣੇ ਵੀਰ ਜੀ ਜਿਹੜੇ ਕਸ਼ਮੀਰ ਸਿੰਘ ਮਾਂਗਟ ਸਾਈਕਲ ਯਾਤਰਾ ਕਰ ਰਹੇ ਆ, ਸੋ ਇਹਨਾਂ ਦਾ ਜਿਹੜਾ ਮਕਸਦ ਹੈ ਬਹੁਤ ਹੀ ਵਧੀਆ ਹੈ। ਸੋ ਲੋਕਾਂ ਨੂੰ ਜਿਹੜਾ ਪ੍ਰੇਰਿਤ ਕਰ ਰਹੇ ਆ, ਜਾਗਰੂਕ ਕਰ ਰਹੇ ਆ, ਮਾਰਚ ਕੱਢ ਕੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਇਹਨਾਂ ਨੇ ਖਨੌਰੀ ਬਾਰਡਰ ਜਾਣਾ। ਸੋ ਇਹਨਾਂ ਦੀ ਬਹੁਤ ਵਧੀਆ ਦੇਣ ਹੈ, ਬਲਾਕ ਪ੍ਰਧਾਨ ਆਏ ਮੁਕਤਸਰ ਦੇ, ਤੇ ਪ੍ਰਚਾਰ ਆ ਜਿਹੜਾ ਇਹਨਾਂ ਦਾ ਪੰਜ ਛੇ ਦਿਨ ਲੱਗਣਗੇ ਇਹਨਾਂ ਨੂੰ। ਸੋ ਬਹੁਤ ਵਧੀਆ ਪ੍ਰਚਾਰ ਜਾਊਗਾ।
ਕਾਹਦਾ ਪ੍ਰਚਾਰ ਕਰ ਰਹੇ, ਕਾਹਦੇ ਵਾਸਤੇ?
ਪ੍ਰਚਾਰ ਕਰ ਰਿਹਾ ਜਿਹੜਾ ਅਸੀਂ ਰਤਨਪੁਰੇ ਇਕੱਠ ਕਰਨਾ ਗਿਆਰਾਂ ਨੂੰ ਤੇ ਬਾਰਾਂ ਨੂੰ ਖਨੌਰੀ ਬਾਰਡਰ ਤੇ ਤੇਰਾਂ ਨੂੰ ਸ਼ੰਭੂ ਬਾਰਡਰ ਤੇ। ਸੋ ਉਹਦੇ ਤੇ ਜਿਹੜਾ ਖਨੌਰੀ ਬਾਰਡਰ ਤੇ ਇਹ ਪਹੁੰਚ ਰਹੇ ਆ, ਖਨੌਰੀ ਬਾਰਡਰ ਦਾ ਜਿਹੜਾ ਪ੍ਰਚਾਰ ਕਰ ਰਹੇ ਆ ਵੀ ਬਾਰਾਂ ਤਰੀਕ ਨੂੰ ਉੱਥੇ ਪਹੁੰਚੋ, ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ, ਸੱਥਾਂ ਦੇ ਵਿੱਚ ਦੀ, ਨੌਜਵਾਨ ਪੀੜ੍ਹੀ ਨੂੰ ਕਾਲਜਾਂ ਦੇ ਮੂਹਰ ਦੀ, ਸੱਥਾਂ ਦੇ ਵਿੱਚ ਦੀ, ਪਿੰਡਾਂ ਦੇ ਵਿੱਚ ਦੀ ਸਾਰਿਆਂ ਨੂੰ ਇਹ ਜਾਗਰੂਕ ਕਰਦੇ ਜਾਂਦੇ ਭਾਈ ਉੱਥੇ ਪਹੁੰਚੋ, ਜਿਹਦੇ ਕਰਕੇ ਡੱਲੇਵਾਲ ਸਾਹਿਬ ਨੇ ਉਹਨੂੰ ਵੱਧ ਤੋਂ ਵੱਧ ਹੌਸਲਾ ਮਿਲੇ, ਤਾਂ ਜਿਹੜੀ ਚੌਦਾਂ ਤਰੀਕ ਦੀ ਆਪਣੀ ਮੀਟਿੰਗ ਰੱਖੀ ਹੈ ਤੇ ਉਹਨੂੰ ਮੀਟਿੰਗ ਕਰਨ ਦਾ ਬਲ ਮਿਲੇ, ਕੁਛ ਨਾ ਕੁਛ ਉਹ ਮੀਟਿੰਗ ਦੇ ਵਿੱਚ ਹਿੱਸਾ ਪਾਉਣ, ਤੁਰਨ ਜੋਗੇ ਹੋ ਜਾਣ, ਤਾਂ ਫੇਰ ਹੀ ਤੁਰਨਗੇ ਉਹ ਜੇ ਇਕੱਠ ਹੋਊਗਾ।
ਪ੍ਰਧਾਨ ਜੀ, ਜੇ ਗੱਲ ਕਰੀਏ ਬਹੱਤਰਵਾਂ ਦਿਨ ਹੈਗਾ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆ ਹੋਇਆ, ਪਰ ਕੇਂਦਰ ਸਰਕਾਰ ਵੱਲੋਂ ਹਜੇ ਤੱਕ ਪ੍ਰੋਪਰ ਤਰੀਕੇ ਨਾਲ ਗੱਲਬਾਤ ਨਹੀਂ ਕੀਤੀ ਗਈ ਕਿਸਾਨ ਜਥੇਬੰਦੀਆਂ ਨਾਲ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਵੇਖੋ, ਸਰਕਾਰ ਤਾਂ ਰਾਜੀ ਨਹੀਂ ਗੱਲ ਕਰਕੇ, ਪਰ ਪਿਛਲੇ ਸਮੇਂ 'ਚ ਜਦੋਂ ਪ੍ਰਧਾਨ ਜੀ ਬੈਠੇ ਆ ਮਰਨ ਵਰਤ, ਅੱਜ ਉਹਨਾਂ ਨੂੰ ਬਹੱਤਰ ਦਿਨ ਹੋ ਗਏ, ਪਰ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਆ ਜਿਹੜੇ ਮਰਨ ਵਰਤ ਤੇ ਬਹਾਤੇ ਸੀਗੇ, ਜਦੋਂ ਇੱਕ ਸੌ ਗਿਆਰਾਂ ਬਹਾਤੇ ਤੇ ਦਸ ਕਿਸਾਨ ਜਿਹੜੇ ਹਰਿਆਣੇ ਦੇ ਆ ਗਏ ਸੀ, ਉਹਦੇ ਇੱਕੀ ਬਾਈ ਕਿਸਾਨ ਸਾਡੇ ਹੋ ਗਏ ਸੀ। ਪਰ ਜਦੋਂ ਸਰਕਾਰ ਨੂੰ ਪਤਾ ਲੱਗ ਗਿਆ ਵੀ ਕੰਮ ਇਹ ਤਾਂ ਵਿਗੜ ਗਿਆ, ਤਾਂ ਫਿਰ ਸਰਕਾਰ ਨੇ ਸਾਡੇ ਨਾਲ ਮੀਟਿੰਗ ਰੱਖੀ ਬਾਰਡਰ ਤੇ, ਜਿਹੜੀ ਡੱਲੇਵਾਲ ਸਾਹਿਬ ਨਾਲ ਸਾਡੇ ਕਾਕਾ ਸਿੰਘ ਕੋਟ ਅਤੇ ਸਾਂਝੇ ਫੋਰਮ ਵੱਲੋਂ ਮੀਟਿੰਗ ਰੱਖੀ। ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਫੈਸਲਾ ਲਿਆ ਕਿ ਤੁਹਾਡੇ ਨਾਲ ਅਸੀਂ ਚੌਦਾਂ ਤਰੀਕ ਨੂੰ ਮੀਟਿੰਗ ਰੱਖੋਗੇ, ਜਿਹੜੇ ਮਰਜ਼ੀ ਵੜਿਆ ਇਹਨਾਂ ਨੂੰ ਉਠਾਓ। ਤਾਂ ਅਸੀਂ ਫੇਰ ਉਹ ਜਿਹੜੇ ਮਰਜ਼ੀ ਨੇ ਉਠਾਏ ਆ, ਉਹਨਾਂ ਨੇ ਕਿਹਾ ਸੀ ਸਰਦਾਰ Jagjit Singh Dallewal ਨੂੰ ਕਿ ਤੁਸੀਂ ਡ੍ਰਿਪ ਸਿਸਟਮ ਲਓ, ਕੋਈ ਦਵਾਈ ਲਓ, ਪਰ ਉਹਨਾਂ ਨੇ ਕਿਹਾ ਸੀ ਕਿ ਸਾਡੇ ਜਿਹੜੇ ਕਿਸਾਨ ਆ ਮਰਨ ਵਰਤੇ ਭਾਏ ਆ, ਜੇ ਉਹ ਕਹਿਣਗੇ ਤਾਂ ਮੈਂ ਦਵਾਈ ਲੈ ਸਕਦਾ, ਨਹੀਂ ਮੈਂ ਨਹੀਂ ਲੈਣੀ।
ਮੈਂ ਕਸ਼ਮੀਰ ਸਿੰਘ ਭਲਵਾਨ, ਪਿੰਡ ਮਾਂਗਟ ਕੇ, ਸੀਨੀਅਰ ਮੀਤ ਪ੍ਰਧਾਨ ਬਲਾਕ ਸ੍ਰੀ ਮੁਕਤਸਰ ਸਾਹਿਬ ਜੀ।
ਕਿੱਥੋਂ ਆਏ ਸਾਈਕਲ?
ਆਪਦੇ ਪਿੰਡ ਮਾਂਗਟ ਕੇਰ ਤੋਂ ਸ਼ੁਰੂ ਕੀਤਾ ਜੀ ਕੱਲ ਬਾਰਾਂ ਵਜੇ।
ਜਾਣਾ ਕਿੱਥੇ ਹੈ ਜੀ?
ਖਨੌਰੀ ਤੇ ਸ਼ੰਭੂ, ਜਿੱਥੇ ਗਾਂਹ ਪ੍ਰਧਾਨ ਜੀ ਕਹਿਣਗੇ ਉੱਥੇ ਤੱਕ ਜਾਵਾਂਗੇ।
ਕੀ ਮਕਸਦ ਕੀ ਹੈਗਾ ਤੁਹਾਡਾ ਇਹ, ਅਹ, ਵੀ ਸਾਈਕਲ ਤੇ ਜਾਣ ਦਾ?
ਮਕਸਦ ਇਹੋ ਹੀ ਆ ਜੀ ਵੀ ਬਾਰਾਂ ਜਨਵਰੀ ਫਰਵਰੀ ਨੂੰ ਆਪਣਾ ਸ਼ੰਭੂ ਤੇ ਆ, ਆ ਖਨੌਰੀ ਤੇ ਆ, ਤੇਰਾਂ ਨੂੰ ਸ਼ੰਭੂ ਤੇ ਆ, ਗਿਆਰਾਂ ਨੂੰ ਰਤਨਪੁਰੇ ਆ। ਉਹਦੇ ਬਾਰੇ ਅਸੀਂ ਪ੍ਰਚਾਰ ਕਰਨ ਵਾਸਤੇ ਹੌਲੀ ਹੌਲੀ ਪਿੰਡਾਂ ਵਿੱਚ ਜਾਵਾਂਗੇ। ਜੇ ਮੋਟਰਸਾਈਕਲ ਗੱਡੀ ਤੇ ਜਾਂਦਾ, ਸਾਡਾ ਪ੍ਰਚਾਰ ਨਹੀਂ ਹੋਣਾ।
ਕਿਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਇਹ ਜਾਣ ਵਾਸਤੇ ਕਹਿ ਰਹੇ ਆ, ਸਾਰਿਆਂ ਨੂੰ ਪ੍ਰੇਰਿਤ ਕਰ ਰਹੇ ਆ ਵੀ ਆਪਣੀਆਂ ਜ਼ਮੀਨਾਂ ਫੇਰ ਬਚਣਗੀਆਂ ਜੇ ਆਪਾਂ ਉੱਥੇ ਇਕੱਠ ਕਰਾਂਗੇ। ਜੇ ਇਕੱਠ ਕਰਾਂਗੇ ਤਾਂ ਫੇਰ ਹੀ ਸਰਕਾਰ ਤੇ ਦਬਾਅ ਬਣੂਗਾ, ਜੇ ਦਬਾਅ ਬਣਿਆ ਤਾਂ ਫੇਰ ਹੀ ਆਪਣੀਆਂ ਮੰਗਾਂ ਮੰਨੂਗੀ।
ਕੀ ਕਾਰਨ ਮੰਨਦੇ ਹੋ ਕਿ ਸਰਕਾਰਾਂ ਜਿਹੜੀਆਂ ਗੱਲ ਨਹੀਂ ਸੁਣ ਰਹੀਆਂ, ਤੁਸੀਂ ਅਹ, ਜਾ ਜਾ ਰਹੇ ਹੋ?
ਸਰਕਾਰਾਂ ਜੀ ਕਾਰ ਪੱਖੀ ਹੈਗੀਆਂ, ਇੱਕ ਨਾਲ ਸਾਡੇ ਥੋੜੇ ਜਿਹੇ ਭਰਾ ਜਿਹੜੇ ਕਾਮਰੇਡ ਆ, ਉਹ ਮਦਦ ਨਹੀਂ ਕਰ ਰਹੇ, ਇਹਦਾ ਕਰਕੇ ਥੋੜਾ ਜਿਹਾ ਦਬਾਅ ਘੱਟ ਆ, ਪਰ ਹੁਣ ਅਸੀਂ ਪ੍ਰੈਸ਼ਰ ਪਾ ਲਿਆ। ਹੁਣ ਆਹ ਰੈਲੀਆਂ ਦੇਖੋ ਅੱਗੇ ਕਿੰਨੇ ਦੀ ਹੋਈ ਸੀ, ਚਾਰ ਜਨਵਰੀ ਵਾਲੀ ਕਿੰਨਾ ਇਕੱਠ ਹੋਇਆ ਸੀ, ਲੱਖਾਂ ਹੀ ਟੱਪ ਗਿਆ ਸੀ। ਹੁਣ ਉਸ ਤੋਂ ਵੀ ਵੱਧ ਇਕੱਠ ਕਰਾਂਗੇ।
ਕੀ ਲੱਗਦਾ?